ਪ੍ਰੀਤੋ ਬੀਬੀ ਦੀ ਉਮਰ ਤਰਾਨਵੇਂ ਸਾਲ ਤੋਂ ਉੱਪਰ ਹੋ ਚੁੱਕੀ ਸੀ। ਪਹਿਲਾਂ ਤਾਂ ਉਸ ਦਾ ਸਰੀਰ ਟੱਲੀ ਵਾਂਗ ਟਣਕਦਾ ਸੀ। ਪਹਿਲਾਂ ਤਾਂ ਉਹ ਚੰਗੀ ਭਲੀ ਸੀ, ਪਰ ਕੁਝ ਦਿਨਾਂ ਤੋਂ ਉਹ ਕਾਫੀ ਜ਼ਿਆਦਾ ਬਿਮਾਰ ਰਹਿਣ ਲੱਗ ਪਈ ਸੀ। ਦਿਲ ਦੀ ਧੜਕਣ ਥੋੜ੍ਹੀ ਮੰਦੀ ਪੈ ਗਈ ਸੀ, ਇਸ ਲਈ ਉਸ ਦਾ ਸਰੀਰ ਹੁਣ ਉਸ ਤਰ੍ਹਾਂ ਸਾਥ ਨਹੀਂ ਸੀ ਦਿੰਦਾ ਜਿਸ ਤਰ੍ਹਾਂ ਹੁਣ ਤੱਕ ਦਿੰਦਾ ਆਇਆ ਸੀ। ਬੀਬੀ ਆਪਣੇ ਪੁੱਤ ਦੀ ਬਹੁਤ ਲਾਡਲੀ ਸੀ। ਜਿਵੇਂ ਮਾਂ ਨੂੰ ਬੱਚੇ ਲਾਡਲੇ ਹੁੰਦੇ ਆ, ਬਿਲਕੁਲ ਉਵੇਂ ਹੀ। ਬੀਬੀ ਦੀ ਨੂੰਹ ਵੀ ਬਹੁਤ ਚੰਗੀ ਸੀ। ਬੀਬੀ ਦਾ ਉਹ ਬਹੁਤ ਖਿਆਲ ਰੱਖਦੀ। ਬੀਬੀ ਦਾ ਪੁੱਤ ਅਵਤਾਰ ਜਦੋਂ ਵੀ ਕੰਮ ਤੋਂ ਘਰ ਆਉਂਦਾ, ਸਭ ਤੋਂ ਪਹਿਲਾਂ ਉਹ ਆਪਣੀ ਮਾਂ ਦੇ ਕਮਰੇ 'ਚ ਜਾਂਦਾ ਤਾਂ ਜੋ ਉਹ ਬੀਬੀ ਦੀ ਖਬਰਸਾਰ ਲੈ ਸਕੇ। ਫਿਰ ਹੱਥ ਮੂੰਹ ਧੋਣ ਤੋਂ ਬਾਅਦ ਬੀਬੀ ਨੂੰ ਡਾਈਨਿੰਗ ਟੇਬਲ ਦੇ ਕੋਲ ਲੈ ਕੇ ਜਾਂਦਾ ਤੇ ਇੰਨੇ ਨੂੰ ਬੀਬੀ ਦੀ ਨੂੰਹ ਵੀ ਉੱਥੇ ਆ ਜਾਂਦੀ। ਫਿਰ ਤਿੰਨੋਂ ਮਿਲ ਕੇ ਰੋਟੀ ਖਾਂਦੇ। ਸੱਚੀ ਬੀਬੀ ਦੀ ਕਿਸਮਤ ਬਹੁਤ ਚੰਗੀ ਸੀ ਜੋ ਉਸ ਨੂੰ ਸਰਵਣ ਵਰਗਾ ਪੁੱਤਰ ਤੇ ਇੰਨੀ ਪਿਆਰੀ ਤੇ ਸੋਲਾਂ ਕਲਾਂ ਸੰਪੂਰਨ ਨੂੰਹ ਨਵੀਂ ਦੇ ਰੂਪ ਵਿੱਚ ਮਿਲੀ ਸੀ। ਇੰਨੇ ਚੰਗੇ ਨੂੰਹ ਪੁੱਤ ਮਿਲੇ ਬੀਬੀ ਨੂੰ। ਅਵਤਾਰ ਦੇ ਦੋ ਬੱਚੇ ਸੀ, ਕੁੜੀ ਤੇ ਮੁੰਡਾ। ਉਹ ਦੋਨੋਂ ਜੁੜਵਾਂ ਸੀ। ਹੁਣ ਉਹ ਵੀ ਦੋਨੋਂ ਵੱਡੇ ਹੋ ਚੁੱਕੇ ਸੀ ਤੇ ਆਪਣੀ ਪੜ੍ਹਾਈ ਕਰ ਰਹੇ ਸੀ। ਨਵੀਂ ਨੇ ਆਪਣੇ ਦੋਨਾਂ ਬੱਚਿਆਂ ਨੂੰ ਬਹੁਤ ਚੰਗੀ ਪਰਵਰਿਸ਼ ਦਿੱਤੀ ਸੀ। ਬਚਪਨ ਤੋਂ ਹੀ ਬੀਬੀ ਦੀ ਵੀ ਉਹਨਾਂ ਤੇ ਪੂਰੀ ਨਜ਼ਰ ਰਹਿੰਦੀ ਸੀ। ਨਵੀਂ ਵੀ ਬੱਚਿਆਂ ਤੋਂ ਹਰ ਰੋਜ਼ ਪੂਰੇ ਦਿਨ ਦੀ ਰੂਟੀਨ ਬਾਰੇ ਰਾਤ ਨੂੰ ਜ਼ਰੂਰ ਪੁੱਛਦੀ ਸੀ। ਹੁਣ ਉਹਨਾਂ ਦੋਨਾਂ ਬੱਚਿਆਂ ਦੀ ਐਮ ਬੀ ਏ ਦਾ ਲਾਸਟ ਸਮੈਸਟਰ ਸੀ। ਜਿਸ ਦਿਨ ਉਹਨਾਂ ਦੋਨਾਂ ਨੂੰ ਛੁੱਟੀ ਹੁੰਦੀ, ਉਹ ਘਰ ਆ ਜਾਂਦੇ ਤੇ ਆਪਣੀ ਦਾਦੀ ਨਾਲ ਟਾਈਮ ਸਪੈਂਡ ਕਰਦੇ। ਦੋਨਾਂ ਨੂੰ ਆਪਣੀ ਦਾਦੀ ਨਾਲ ਟਾਈਮ ਸਪੈਂਡ ਕਰਨਾ ਬਹੁਤ ਵਧੀਆ ਲੱਗਦਾ ਸੀ। ਉਹ ਆਪਣੀ ਦਾਦੀ ਨੂੰ ਬਹੁਤ ਪਿਆਰ ਕਰਦੇ ਸੀ। ਪ੍ਰੀਤੋ ਬੀਬੀ ਆਪਣੀ ਜਵਾਨੀ ਦੇ ਦਿਨਾਂ ਵਿੱਚ ਕਬੱਡੀ ਖੇਡਦੀ ਹੁੰਦੀ ਸੀ ਤੇ ਆਪਣੀ ਇਸ ਖੇਡ ਦੇ ਕਿੱਸੇ ਆਪਣੇ ਦੋਨੋਂ ਪੋਤੇ-ਪੋਤੀ ਨੂੰ ਸੁਣਾਉਂਦੀ। ਦੋਨੇ ਪੋਤਾ-ਪੋਤੀ ਬੜੀ ਖੁਸ਼ੀ-ਖੁਸ਼ੀ ਦਾਦੀ ਕੋਲੋਂ ਇਹ ਕਹਾਣੀਆਂ ਸੁਣਿਆ ਕਰਦੇ ਸੀ। ਆਂਢ-ਗੁਆਂਢ ਦੇ ਸਾਰੇ ਲੋਕ ਉਹਨਾਂ ਦੇ ਇਸ ਆਪਸੀ ਪਿਆਰ ਦੀਆਂ ਬਹੁਤ ਗੱਲਾਂ ਕਰਦੇ ਹੁੰਦੇ ਸੀ। ਇੱਕ ਦਿਨ ਉਹਨਾਂ ਦੀ ਗੁਆਂਢਣ ਨੇ ਕਿਸੇ ਦੇ ਕੋਲ ਗੱਲ ਕੀਤੀ ਕਿ ਪ੍ਰੀਤੋ ਦੇ ਨੂੰਹ ਪੁੱਤ ਉਹਦਾ ਬਹੁਤ ਖਿਆਲ ਰੱਖਦੇ ਆ, ਬੱਚੇ ਹੋਣ ਤਾਂ ਇਸ ਤਰ੍ਹਾਂ ਦੇ। ਸਾਡੇ ਵੱਲ ਹੀ ਦੇਖ ਲਓ, ਸਾਡੀ ਹਾਲਤ ਇੰਨੀ ਭੈੜੀ ਆ ਕਿ ਅਸੀਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ। ਬੀਬੀ ਦੀ ਤਾਂ ਨੂੰਹ ਵੀ ਬਹੁਤ ਚੰਗੀ ਆ, ਉਹਦੀ ਦਵਾਈ ਦਾਰੂ ਦਾ ਬਹੁਤ ਧਿਆਨ ਰੱਖਦੀ ਆ ਤੇ ਬੱਚੇ ਵੀ ਦਾਦੀ ਦਾਦੀ ਕਰਦੇ ਰਹਿੰਦੇ ਆ। ਸਾਰਾ ਦਿਨ ਆਪਣੀ ਦਾਦੀ ਕੋਲ ਹੀ ਬੈਠੇ ਰਹਿੰਦੇ ਆ। ਨਹੀਂ ਤਾਂ ਅੱਜ ਕੱਲ੍ਹ ਦੇ ਤਾਂ ਵੱਡੇ ਬਜ਼ੁਰਗਾਂ ਕੋਲ ਬੈਠਣਾ ਪਸੰਦ ਹੀ ਨਹੀਂ ਕਰਦੇ, ਪਰ ਉਹਨਾਂ ਦੇ ਬੱਚੇ ਤਾਂ ਦਾਦੀ ਬਿਨਾਂ ਸਾਹ ਹੀ ਨਹੀਂ ਲੈਂਦੇ। ਉਸ ਦਾ ਪੁੱਤਰ ਵੀ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਹੱਥ ਫੜ ਕੇ ਆਪਣੀ ਮਾਂ ਨੂੰ ਉਸਦੇ ਕਮਰੇ ਤੱਕ ਛੱਡ ਕੇ ਆਉਂਦਾ। ਕਿੰਨੀ ਵਾਰ ਦੇਖਿਆ ਮੈਂ। ਫਿਰ ਉਸਦੇ ਕੋਲ ਬੈਠ ਕੇ ਉਸਦੇ ਸਿਰ ਤੇ ਹੱਥ ਫੇਰਦਾ, ਛੋਟੇ ਬੱਚਿਆਂ ਵਾਂਗ ਆਪਣੀ ਮਾਂ ਨਾਲ ਗੱਲਾਂ ਕਰਦਾ। ਫਿਰ ਕਿਤੇ ਆਪਣੇ ਕਮਰੇ ਵਿੱਚ ਜਾਂਦਾ ਤੇ ਨੂੰਹ ਪਾਣੀ ਦਾ ਗਲਾਸ ਭਰ ਕੇ ਕੋਲ ਰੱਖਦੀ ਆ।
ਦੂਜੀ ਗੁਆਂਢਣ ਆਪਣੀ ਕਿਸਮਤ ਨੂੰ ਕੋਸਦੀ ਹੋਈ ਕਹਿਣ ਲੱਗੀ, ਹਾਂ ਤੂੰ ਸਹੀ ਕਹਿ ਰਹੀ ਆ, ਸਭ ਦੀ ਕਿਸਮਤ ਬੀਬੀ ਵਰਗੀ ਕਿੱਥੇ ਹੁੰਦੀ ਆ। ਤੂੰ ਸੋਲਾਂ ਆਨੇ ਸਹੀ ਕਹਿ ਰਹੀ ਆ, ਬੱਚੇ ਵੀ ਤਾਂ ਬੜੇ ਸੰਸਕਾਰੀ ਆ, ਖੁਦ ਨੂੰਹ ਸੱਸ ਨੇ ਚੰਗੀ ਤਰ੍ਹਾਂ ਦੇਖਭਾਲ ਕੀਤੀ ਆ ਉਹਨਾਂ ਦੀ। ਅੱਜ ਕੱਲ੍ਹ ਦੇ ਸਮੇਂ ਵਿੱਚ ਬੱਚਿਆਂ ਦੀ ਸਹੀ ਪਰਵਰਿਸ਼ ਸਭ ਤੋਂ ਵੱਡੀ ਚੁਣੌਤੀ ਆ ਮਾਂ-ਬਾਪ ਦੇ ਲਈ। ਕੋਈ ਬੱਚਿਆਂ ਦਾ ਭਵਿੱਖ ਸਵਾਰ ਦਿੰਦਾ ਤੇ ਕੋਈ ਵਿਗਾੜ ਦਿੰਦਾ। ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕ ਪ੍ਰੀਤੋ ਬੀਬੀ ਤੇ ਉਹਦੇ ਪਰਿਵਾਰ ਦੇ ਚਰਚੇ ਕਰਦੇ ਰਹਿੰਦੇ ਸੀ। ਇੱਕ ਦਿਨ ਅਚਾਨਕ ਅਵਤਾਰ ਨੂੰ ਉਹਦੇ ਚਾਚੇ ਦੇ ਮੁੰਡੇ ਵੀਰਦੀਪ ਦਾ ਫੋਨ ਆਇਆ। ਉਹ ਕਹਿ ਰਿਹਾ ਸੀ ਕਿ ਯਾਰ, ਤੇਰੀ ਭਾਬੀ ਦੇ ਭਰਾ ਨੇ ਆਪਣੇ ਕਿਸੇ ਕੰਮ ਲਈ ਤੇਰੇ ਸ਼ਹਿਰ ਆਉਣਾ। ਉਹ ਸੋਲਾਂ ਕੁ ਸਾਲਾਂ ਦਾ, ਕਿੱਥੇ ਵਿਚਾਰਾ ਹੋਟਲ 'ਚ ਰਹੂਗਾ। ਮੈਂ ਚਾਹੁੰਦਾ ਕਿ ਤੂੰ ਥੋੜ੍ਹੇ ਕੁ ਦਿਨਾਂ ਲਈ ਉਹਨੂੰ ਆਪਣੇ ਕੋਲ ਰੱਖ ਲੈ। ਅਵਤਾਰ ਆਪਣੇ ਭਰਾ ਨੂੰ ਕਹਿੰਦਾ, ਭਲਾ ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ, ਤੂੰ ਭੇਜ ਦੇ ਉਹਨੂੰ ਮੇਰੇ ਕੋਲ, ਅਸੀਂ ਉਹਦਾ ਪੂਰਾ ਖਿਆਲ ਰੱਖਾਂਗੇ ਤੇ ਜੇ ਉਹਨੂੰ ਕਿਸੇ ਚੀਜ਼ ਦੀ ਲੋੜ ਵੀ ਹੋਈ ਅਸੀਂ ਉਹ ਵੀ ਪੂਰੀ ਕਰਾਂਗੇ। ਵੀਰਦੀਪ ਨੇ ਅਵਤਾਰ ਦਾ ਬਹੁਤ-ਬਹੁਤ ਧੰਨਵਾਦ ਕੀਤਾ ਤੇ ਕਿਹਾ ਕਿ ਤੂੰ ਤਾਂ ਮੇਰੀ ਬਹੁਤ ਵੱਡੀ ਚਿੰਤਾ ਹੀ ਖਤਮ ਕਰ ਦਿੱਤੀ ਆ। ਕੱਲ੍ਹ ਤੋਂ ਤੇਰੀ ਭਾਬੀ ਪਿੱਛੇ ਪਈ ਸੀ ਕਿ ਅਵਤਾਰ ਵੀਰ ਜੀ ਨਾਲ ਗੱਲ ਕਰਾਂ। ਯਾਰ ਤੂੰ ਭਾਬੀ ਨੂੰ ਕਹੀਂ ਕਿ ਇਹ ਕਿਹੜੀ ਵੱਡੀ ਗੱਲ ਹੈ, ਇੱਕ ਦੂਜੇ ਦੀ ਮਦਦ ਨਾ ਕੀਤੀ ਤਾਂ ਫਿਰ ਰਿਸ਼ਤੇਦਾਰੀ ਕਿਸ ਕੰਮ ਦੀ। ਹਾਂ ਯਾਰ, ਤੂੰ ਬਿਲਕੁਲ ਠੀਕ ਕਹਿ ਰਿਹਾ। ਤਾਂ ਫਿਰ ਕੱਲ੍ਹ ਜਸਕਰਨ ਆ ਜਾਵੇਗਾ, ਉਹ ਦੁਪਹਿਰੇ ਇੱਥੋਂ ਚੱਲੂਗਾ ਤੇ ਸ਼ਾਮ ਤੱਕ ਤੁਹਾਡੇ ਕੋਲ ਪਹੁੰਚ ਜਾਊਗਾ। ਮੈਂ ਉਸਨੂੰ ਘਰ ਦਾ ਪਤਾ ਦੇ ਦਿੱਤਾ, ਉਹ ਸਿੱਧਾ ਘਰ ਹੀ ਆ ਜਾਵੇਗਾ। ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਤੂੰ ਬਿਲਕੁਲ ਫਿਕਰ ਨਾ ਕਰ। ਦੂਜੇ ਦਿਨ ਨਵੀਂ ਨੇ ਸ਼ਾਮ ਦੇ ਖਾਣੇ ਦੀ ਤਿਆਰੀ ਸ਼ੁਰੂ ਕਰ ਦਿੱਤੀ ਤੇ ਅਵਤਾਰ ਨੇ ਉਸ ਦੇ ਲਈ ਕਮਰਾ ਤਿਆਰ ਕਰਕੇ ਰੱਖ ਦਿੱਤਾ, ਬਿਸਤਰਾ ਵਗੈਰਾ ਸਭ ਸੈੱਟ ਕਰ ਦਿੱਤਾ। ਹੁਣ ਉਹਨਾਂ ਨੂੰ ਸ਼ਾਮ ਦਾ ਇੰਤਜ਼ਾਰ ਸੀ ਕਿ ਕਦੋਂ ਉਹ ਆਵੇਗਾ। ਇਸੇ ਦੌਰਾਨ ਉਹਨਾਂ ਦੇ ਬੱਚਿਆਂ ਦਾ ਫੋਨ ਆਇਆ। ਬੇਟਾ ਕਹਿਣ ਲੱਗਾ, ਮੰਮੀ ਦਾਦੀ ਦੀ ਬਹੁਤ ਯਾਦ ਆ ਰਹੀ ਹੈ, ਉਹਨਾਂ ਨਾਲ ਗੱਲ ਕਰਾਓ। ਹਾਂ ਹੁਣੇ ਹੀ ਕਰਾਉਣੀ ਆ। ਉਦੋਂ ਤੱਕ ਬੇਟੀ ਨੇ ਉਸਦੇ ਹੱਥੋਂ ਫੋਨ ਖੋਹੰਦੇ ਹੋਏ ਕਿਹਾ, ਮੰਮੀ ਅਸੀਂ ਦੋਨੋਂ ਕੱਲ੍ਹ ਆ ਰਹੇ ਹਾਂ, ਦੋ ਤਿੰਨ ਦਿਨਾਂ ਦੇ ਲਈ। ਮੈਨੂੰ ਵੀ ਦਾਦੀ ਦੀ ਬਹੁਤ ਯਾਦ ਆ ਰਹੀ ਹੈ। ਉਹ ਠੀਕ ਤਾਂ ਹੈ ਨਾ? ਹਾਂ ਹਾਂ ਬੇਟਾ ਠੀਕ ਆ, ਸਾਹ ਲੈਣ ਵਿੱਚ ਥੋੜ੍ਹੀ ਬਹੁਤ ਤਕਲੀਫ ਹੁੰਦੀ ਆ, ਪਰ ਬੇਟਾ ਹੁਣ ਉਮਰ ਵੀ ਤਾਂ ਕਾਫੀ ਹੋ ਗਈ ਹੈ ਨਾ, ਇਸ ਉਮਰ ਵਿੱਚ ਇਸ ਤਰ੍ਹਾਂ ਕਦੇ-ਕਦੇ ਹੋ ਜਾਂਦਾ। ਇੰਨਾ ਕਹਿੰਦੇ ਕਹਿੰਦੇ ਨਵੀਂ ਫੋਨ ਬੀਬੀ ਦੇ ਕੋਲ ਲੈ ਕੇ ਆ ਗਈ ਤੇ ਕਿਹਾ, ਬੀਬੀ ਤੁਹਾਡੇ ਪੋਤੇ ਪੋਤੀ ਦਾ ਫੋਨ ਹੈ, ਉਹਨਾਂ ਨੂੰ ਤੁਹਾਡੀ ਬਹੁਤ ਯਾਦ ਆ ਰਹੀ ਹੈ, ਲਓ ਗੱਲ ਕਰ ਲਓ। ਹੈਲੋ, ਹਾਂ ਬੇਟਾ ਕਿਵੇਂ ਹੋ ਤੁਸੀਂ ਦੋਨੋਂ? ਦਾਦੀ ਅਸੀਂ ਤਾਂ ਬਿਲਕੁਲ ਠੀਕ ਹਾਂ, ਤੁਸੀਂ ਕਿਵੇਂ ਹੋ? ਪੋਤੇ ਨੇ ਪੁੱਛਿਆ। ਲੈ ਬਈ ਮੈਨੂੰ ਕੀ ਹੋਣਾ, ਹਜੇ ਇੰਨੀ ਜਲਦੀ ਥੋੜ੍ਹੀ ਨਾ ਮੈਂ ਜਾਣ ਵਾਲੀ ਹਾਂ, ਹਜੇ ਤਾਂ ਸੈਂਚਰੀ ਪੂਰੀ ਕਰਨੀ ਆ। ਮੈਂ ਤੁਹਾਡੇ ਦੋਨਾਂ ਦੀ ਇਹ ਇੱਛਾ ਜ਼ਰੂਰ ਪੂਰੀ ਕਰੂੰਗੀ। ਵੈਰੀ ਗੁੱਡ ਦਾਦੀ, ਅਸੀਂ ਕੱਲ੍ਹ ਆ ਰਹੇ ਹਾਂ ਤੁਹਾਨੂੰ ਮਿਲਣ। ਆ ਜਾਓ ਆ ਜਾਓ, ਮੇਰਾ ਵੀ ਬਹੁਤ ਜੀਅ ਕਰ ਰਿਹਾ ਤੁਹਾਨੂੰ ਦੇਖਣ ਲਈ, ਗੱਲਾਂ ਕਰਨ ਲਈ।
ਤਿੰਨ ਮਹੀਨੇ ਹੋ ਗਏ ਤੁਹਾਨੂੰ ਮਿਲਿਆਂ ਨੂੰ। ਬੀਬੀ, ਬਸ ਅੱਜ ਦੀ ਰਾਤ ਇੰਤਜ਼ਾਰ ਕਰੋ, ਕੱਲ੍ਹ ਸਵੇਰੇ ਸਵੇਰੇ ਅਸੀਂ ਤੁਹਾਡੇ ਕੋਲ ਹੋਵਾਂਗੇ। ਠੀਕ ਹੈ ਬੱਚਿਓ, ਮੇਰੇ ਲਈ ਵੀ ਸਵੇਰ ਮਸਾਂ ਹੀ ਆਉਣੀ ਆ। ਇੰਨਾ ਕਹਿ ਕੇ ਫੋਨ ਕੱਟ ਦਿੱਤਾ। ਹੁਣ ਅਵਤਾਰ ਨੂੰ ਜਸਕਰਨ ਦੇ ਆਉਣ ਦਾ ਇੰਤਜ਼ਾਰ ਸੀ। ਫਿਰ ਸ਼ਾਮ ਨੂੰ ਘਰ ਦੇ ਬਾਹਰ ਡੋਰਬੈਲ ਦੀ ਆਵਾਜ਼ ਸੁਣਾਈ ਦਿੱਤੀ ਤੇ ਜਸਕਰਨ ਛੋਟਾ ਜਿਹਾ ਅਟੈਚੀ ਲਈ ਗੇਟ ਤੇ ਖੜਾ ਸੀ। ਅਵਤਾਰ ਨੇ ਗੇਟ ਖੋਲ੍ਹ ਕੇ ਪੁੱਛਿਆ ਕਿ ਤੂੰ ਜਸਕਰਨ ਹੀ ਆ ਨਾ? ਉਹ ਕਹਿੰਦਾ, ਹਾਂਜੀ ਅੰਕਲ, ਮੈਂ ਜਸਕਰਨ ਹੀ ਆ। ਅਵਤਾਰ ਉਹਨੂੰ ਪਿਆਰ ਨਾਲ ਕਹਿਣ ਲੱਗਾ, ਆ ਜਾ ਪੁੱਤ, ਘਰ ਲੱਭਣ ਵਿੱਚ ਜ਼ਿਆਦਾ ਪਰੇਸ਼ਾਨੀ ਤਾਂ ਨਹੀਂ ਹੋਈ? ਜਸਕਰਨ ਨੇ ਕਿਹਾ, ਨਹੀਂ ਨਹੀਂ ਅੰਕਲ, ਕੋਈ ਪਰੇਸ਼ਾਨੀ ਨਹੀਂ ਹੋਈ, ਬੜੇ ਆਰਾਮ ਨਾਲ ਮਿਲ ਗਿਆ ਸੀ ਘਰ। ਫਿਰ ਉਹ ਅੰਦਰ ਆ ਗਿਆ। ਨਵੀਂ ਨੇ ਆਉਂਦਿਆਂ ਹੀ ਉਸ ਨੂੰ ਪਿਆਰ ਨਾਲ ਬਿਠਾਇਆ ਤੇ ਪਾਣੀ ਦਾ ਗਲਾਸ ਪੀਣ ਲਈ ਦਿੱਤਾ। ਉਸੇ ਵੇਲੇ ਜਸਕਰਨ ਦੀ ਨਜ਼ਰ ਸੋਫੇ ਤੇ ਬੈਠੀ ਪ੍ਰੀਤੋ ਬੀਬੀ ਤੇ ਪਈ। ਉਹਨੇ ਜਾ ਕੇ ਬੀਬੀ ਦੇ ਪੈਰੀਂ ਹੱਥ ਲਾਏ। ਬੀਬੀ ਨੇ ਉਹਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ, ਪੁੱਤ, ਜਿਸ ਕੰਮ ਲਈ ਵੀ ਤੂੰ ਇੱਥੇ ਆਇਆ, ਰੱਬ ਤੈਨੂੰ ਸਫਲਤਾ ਦੇਵੇ। ਵੈਸੇ ਬਹੁਤ ਵਧੀਆ ਸੰਸਕਾਰ ਦਿੱਤੇ ਆ ਤੈਨੂੰ ਤੇਰੀ ਮਾਂ ਨੇ, ਨਹੀਂ ਤਾਂ ਅੱਜ ਕੱਲ੍ਹ ਦੇ ਬੱਚੇ ਤਾਂ ਕਿਸੇ ਦੇ ਪੈਰੀਂ ਹੱਥ ਲਾਉਂਦੇ ਹੀ ਨਹੀਂ, ਸਾਰਾ ਕੁਝ ਭੁੱਲ ਚੁੱਕੇ ਆ। ਇੱਕ ਦੂਜੇ ਨੂੰ ਵੀ ਮਿਲਦੇ ਆ ਤਾਂ ਹੈਲੋ ਹਾਈ ਕਰਦੇ ਆ, ਇਸ ਤੋਂ ਬਿਨਾਂ ਤਾਂ ਕੋਈ ਗੱਲ ਹੀ ਨਹੀਂ ਕਰਦੇ। ਉੱਥੇ ਬੈਠ ਕੇ ਸਾਰਿਆਂ ਨੇ ਜਸਕਰਨ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਬਾਅਦ ਵਿੱਚ ਆਪੋ ਆਪਣੇ ਕੰਮਾਂ ਵਿੱਚ ਬਿਜ਼ੀ ਹੋ ਗਏ। ਜਦੋਂ ਰਾਤ ਦੇ ਟਾਈਮ ਸਾਰੇ ਰੋਟੀ ਖਾ ਰਹੇ ਸੀ, ਉਸ ਸਮੇਂ ਅਵਤਾਰ ਨੇ ਜਸਕਰਨ ਨੂੰ ਪੁੱਛਿਆ ਕਿ ਪੁੱਤ, ਇੱਥੇ ਕਿਵੇਂ ਆਉਣਾ ਹੋਇਆ? ਜਸਕਰਨ ਕਹਿਣ ਲੱਗਾ ਕਿ ਅੰਕਲ, ਮੈਂ ਇੱਥੇ ਸਕੂਲ 'ਚ ਐਡਮਿਸ਼ਨ ਲੈਣ ਲਈ ਆਇਆ। ਅਵਤਾਰ ਨੇ ਉਹਨੂੰ ਪੁੱਛਿਆ, ਕੀ ਹੋਇਆ ਪੁੱਤ, ਤੇਰਾ ਹੋਸਟਲ 'ਚ ਰਹਿਣ ਦਾ ਇਰਾਦਾ? ਪੁੱਤ, ਹਜੇ ਤਾਂ ਤੇਰੀ ਉਮਰ ਬਹੁਤ ਘੱਟ ਹੈ, ਤੂੰ ਤਾਂ ਆਪਣੇ ਘਰ ਰਹਿ ਕੇ ਵੀ ਪੜ੍ਹਾਈ ਕਰ ਸਕਦਾ ਸੀ। ਇਸ ਤਰ੍ਹਾਂ ਦੇ ਮੌਕੇ ਵਾਰ-ਵਾਰ ਨਹੀਂ ਮਿਲਦੇ। ਸਾਨੂੰ ਪੁੱਛ ਕੇ ਦੇਖ, ਸਾਡੇ ਬੱਚੇ ਹੋਸਟਲ 'ਚ ਰਹਿੰਦੇ ਆ ਤੇ ਅਸੀਂ ਇਹਨਾਂ ਨੂੰ ਦੇਖਣ ਲਈ ਵੀ ਤਰਸਦੇ ਹਾਂ। ਇਸ ਗੱਲ ਤੇ ਜਸਕਰਨ ਨੇ ਅਵਤਾਰ ਨੂੰ ਕੋਈ ਜਵਾਬ ਨਹੀਂ ਦਿੱਤਾ। ਅਵਤਾਰ ਨੂੰ ਵੀ ਲੱਗਿਆ ਕਿ ਜਸਕਰਨ ਉਹਦੀ ਗੱਲ ਦਾ ਜਵਾਬ ਨਹੀਂ ਦੇਣਾ ਚਾਹੁੰਦਾ, ਇਸ ਲਈ ਉਹਨੇ ਦੁਬਾਰਾ ਉਸ ਨੂੰ ਇਹ ਗੱਲ ਨਹੀਂ ਪੁੱਛੀ, ਪਰ ਇੰਨਾ ਜ਼ਰੂਰ ਕਹਿ ਦਿੱਤਾ ਕਿ ਤੂੰ ਜਿਸ ਕੰਮ ਲਈ ਵੀ ਇੱਥੇ ਆਇਆ, all the best. Jaskaran thank you uncle ਕਹਿ ਕੇ ਚੁੱਪ ਕਰ ਗਿਆ। ਉਸ ਸਮੇਂ ਅਵਤਾਰ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਜਸਕਰਨ ਦੇ ਦਿਲ ਵਿੱਚ ਕੋਈ ਗੱਲ ਹੈਗੀ ਆ ਜਿਹੜੀ ਉਹ ਸਾਰਿਆਂ ਤੋਂ ਲੁਕੋ ਰਿਹਾ, ਪਰ ਉਹ ਗੱਲ ਕੀ ਸੀ ਉਹ ਉਹਦੇ ਤੋਂ ਅਣਜਾਣ ਸੀ। ਅਵਤਾਰ ਆਪਣੇ ਕਮਰੇ ਵਿੱਚ ਤਾਂ ਚਲਾ ਗਿਆ ਸੀ, ਪਰ ਜਸਕਰਨ ਦੀ ਗੱਲ ਨੂੰ ਹਜਮ ਨਹੀਂ ਸੀ ਕਰ ਪਾ ਰਿਹਾ। ਉਹ ਵਾਰ-ਵਾਰ ਇਹੀ ਸੋਚੀ ਜਾ ਰਿਹਾ ਸੀ ਕਿ ਆਖਰ ਉਹਦੇ ਮਨ ਵਿੱਚ ਕਿਹੜੀ ਗੱਲ ਹੈ। ਉਹ ਕਿੰਨਾ ਟਾਈਮ ਜਸਕਰਨ ਦੇ ਬਾਰੇ ਹੀ ਸੋਚਦਾ ਰਿਹਾ। ਫਿਰ ਬਹੁਤ ਵਾਰ ਸੋਚਣ ਤੋਂ ਬਾਅਦ ਉਹਨੇ ਆਪਣੇ ਚਚੇਰੇ ਭਰਾ ਵੀਰਦੀਪ ਨੂੰ ਫੋਨ ਕਰ ਲਿਆ ਤੇ ਉਹਨੂੰ ਉਸਦੇ ਠੀਕ-ਠਾਕ ਪਹੁੰਚਣ ਬਾਰੇ ਵੀ ਦੱਸ ਦਿੱਤਾ ਤੇ ਆਪਣੀ ਉਲਝਣ ਵਾਲੀ ਸਾਰੀ ਗੱਲ ਵੀ ਦੱਸ ਦਿੱਤੀ ਤੇ ਕਿਹਾ, ਵੀਰਦੀਪ, ਮੈਂ ਤੈਨੂੰ ਕੁਝ ਪੁੱਛਣਾ ਚਾਹੁੰਦਾ। ਅੱਗੋਂ ਉਹਦਾ ਭਰਾ ਵੀਰਦੀਪ ਉਸਨੂੰ ਕਹਿਣ ਲੱਗਾ, ਹਾਂ ਹਾਂ ਪੁੱਛ, ਕੀ ਪੁੱਛਣਾ?
ਅਵਤਾਰ ਨੇ ਪੁੱਛਿਆ ਕਿ ਵੀਰਦੀਪ, ਇਹ ਜਸਕਰਨ ਆਪਣਾ ਘਰ ਪਰਿਵਾਰ ਛੱਡ ਕੇ ਬਾਹਰ ਪੜ੍ਹਾਈ ਕਿਉਂ ਕਰਨਾ ਚਾਹੁੰਦਾ? ਇਸ ਉਮਰ ਵਿੱਚ ਤਾਂ ਬੱਚੇ ਆਪਣੇ ਮਾਂ-ਪਿਓ ਦੇ ਕੋਲ ਰਹਿ ਕੇ ਪੜ੍ਹਾਈ ਕਰਨਾ ਚਾਹੁੰਦੇ ਆ। ਮੈਨੂੰ ਗਲਤ ਨਾ ਸਮਝੀਂ, ਮੈਨੂੰ ਜਸਕਰਨ ਨੂੰ ਇੱਥੇ ਰੱਖਣ ਵਿੱਚ ਕੋਈ ਪ੍ਰੋਬਲਮ ਨਹੀਂ, ਪਰ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਉਹ ਕੋਈ ਨਾ ਕੋਈ ਗੱਲ ਮੇਰੇ ਤੋਂ ਲੁਕੋ ਰਿਹਾ। ਵੀਰਦੀਪ ਨੇ ਜਵਾਬ ਵਿੱਚ ਕਿਹਾ, ਹੁਣ ਮੈਂ ਤੈਨੂੰ ਕੀ ਦੱਸਾਂ, ਇੱਥੇ ਜਸਕਰਨ ਇੱਕ ਕਲਾਸ ਵਿੱਚ ਦੋ ਦੋ ਸਾਲ ਲਾਉਂਦਾ, ਪੜ੍ਹਾਈ ਵਿੱਚ ਉਹਦਾ ਮਨ ਨਹੀਂ ਲੱਗਦਾ ਤੇ ਉਸਦੇ ਮਾਂ-ਬਾਪ ਵੀ ਬਹੁਤ ਪਰੇਸ਼ਾਨ ਹੈ। ਹਰਕਤਾਂ ਵੀ ਉਹਦੀਆਂ ਕੁਝ ਚੰਗੀਆਂ ਨਹੀਂ। ਸਕੂਲ ਵਿੱਚ ਕੁੜੀਆਂ ਨੂੰ ਵੀ ਛੇੜਦਾ ਰਹਿੰਦਾ ਸੀ। ਬਹੁਤ ਸਾਰੀਆਂ ਕੁੜੀਆਂ ਨੇ ਉਹਦੇ ਖਿਲਾਫ ਪ੍ਰਿੰਸੀਪਲ ਨੂੰ ਸ਼ਿਕਾਇਤ ਕੀਤੀ, ਪਰ ਉਹ ਫਿਰ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ। ਪਤਾ ਨਹੀਂ ਉਹ ਇਸ ਤਰ੍ਹਾਂ ਕਿਉਂ ਕਰਦਾ। ਉਸ ਦੀਆਂ ਇਹਨਾਂ ਹਰਕਤਾਂ ਦੀ ਵਜ੍ਹਾ ਕਰਕੇ ਉਹਨੂੰ ਸਕੂਲ ਵਿੱਚੋਂ ਵੀ ਕੱਢ ਦਿੱਤਾ ਗਿਆ। ਅਸਲ 'ਚ ਹੁਣ ਸਕੂਲ ਵਾਲੇ ਵੀ ਉਹਨੂੰ ਰੱਖਣਾ ਨਹੀਂ ਚਾਹੁੰਦੇ। ਅਵਤਾਰ ਵੀਰਦੀਪ ਨੂੰ ਕਹਿੰਦਾ ਕਿ ਸੱਚੀ ਇਹ ਮੁੰਡਾ ਇੰਨਾ ਖਤਰਨਾਕ ਆ, ਪਰ ਦੇਖਣ ਤੋਂ ਤਾਂ ਨਹੀਂ ਲੱਗਦਾ ਕਿ ਇਹ ਇਸ ਤਰ੍ਹਾਂ ਦਾ ਕੁਝ ਕਰ ਸਕਦਾ। ਦੇਖਣ ਤੋਂ ਤਾਂ ਮੈਨੂੰ ਬਹੁਤ ਭੋਲਾ ਲੱਗਦਾ। ਵੀਰਦੀਪ ਨੇ ਉਸ ਨੂੰ ਯਕੀਨ ਦਿਵਾਇਆ ਕਿ ਬਸ ਇੱਕ ਰਾਤ ਦੀ ਤਾਂ ਗੱਲ ਹੈ, ਕੱਲ੍ਹ ਤਾਂ ਉਹ ਵਾਪਸ ਚਲਾ ਹੀ ਜਾਵੇਗਾ। ਠੀਕ ਹੈ। ਇਸ ਤਰ੍ਹਾਂ ਹੀ ਉਹ ਕਿੰਨਾ ਟਾਈਮ ਗੱਲਾਂ ਕਰਦੇ ਰਹੇ ਤੇ ਫਿਰ ਅਵਤਾਰ ਨੇ ਫੋਨ ਕੱਟ ਦਿੱਤਾ। ਪਰ ਅਵਤਾਰ ਕਿੰਨਾ ਟਾਈਮ ਜਸਕਰਨ ਦੇ ਬਾਰੇ ਵਿੱਚ ਸੋਚਦਾ ਰਿਹਾ, ਕਿਉਂਕਿ ਉਹ ਮੁੰਡੇ ਦੀ ਉਮਰ ਕੁਝ ਜ਼ਿਆਦਾ ਨਹੀਂ ਸੀ, ਚੌਦਾਂ ਕੁ ਸਾਲ ਦਾ ਲੱਗਦਾ ਦੇਖਣ ਨੂੰ ਤਾਂ। ਜਸਕਰਨ ਦੇ ਮਾਂ-ਪਿਓ ਨੇ ਬਾਰਾਂ ਕੁ ਸਾਲ ਦੀ ਉਮਰ ਵਿੱਚ ਹੀ ਉਸ ਨੂੰ ਫੋਨ ਲੈ ਕੇ ਦੇ ਦਿੱਤਾ, ਪਰ ਕਦੇ ਵੀ ਉਹਦੇ ਘਰਦਿਆਂ ਨੇ ਇਹ ਚੀਜ਼ ਨੋਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਸਾਡਾ ਮੁੰਡਾ ਫੋਨ 'ਚ ਕੀ ਕਰਦਾ, ਕੀ ਦੇਖਦਾ, ਸੁਣਦਾ ਕੀ ਆ ਤੇ ਸਿੱਖ ਕੀ ਰਿਹਾ। ਪੜ੍ਹਾਈ ਵਿੱਚ ਵਾਰ-ਵਾਰ ਫੇਲ ਹੋਣ ਤੇ ਵੀ ਉਹਨਾਂ ਨੇ ਕਦੇ ਗੌਰ ਹੀ ਨਹੀਂ ਕੀਤਾ ਕਿ ਉਹਨਾਂ ਦਾ ਬੇਟਾ ਕਿਉਂ ਰਸਤੇ ਤੋਂ ਭਟਕ ਗਿਆ। ਜਸਕਰਨ ਦੇ ਮਾਂ-ਪਿਓ ਪਰੇਸ਼ਾਨ ਸੀ, ਪਰ ਉਹਨਾਂ ਨੂੰ ਇਹ ਸਭ ਦਾ ਕਾਰਨ ਨਹੀਂ ਸੀ ਲੱਭ ਰਿਹਾ। ਅਸਲ 'ਚ ਜਸਕਰਨ ਨੂੰ ਗਲਤ ਫਿਲਮਾਂ ਦੇਖਣ ਦੀ ਆਦਤ ਪੈ ਚੁੱਕੀ ਸੀ, ਜੋ ਇਸ ਕੱਚੀ ਉਮਰ ਵਿੱਚ ਉਸ ਬਰੂਦ ਦੇ ਵਾਂਗ ਹੁੰਦੀ ਹੈ ਜਿਸ ਨੂੰ ਜੇਕਰ ਇੱਕ ਵੀ ਚੰਗਿਆੜੀ ਲੱਗ ਜਾਵੇ ਤਾਂ ਸਾੜ ਕੇ ਸੁਆਹ ਕਰ ਦਿੰਦੀ ਹੈ। ਪਰ ਇਹ ਰਾਜ਼ ਸਿਰਫ ਜਸਕਰਨ ਤੋਂ ਇਲਾਵਾ ਹੋਰ ਕੋਈ ਨਹੀਂ ਸੀ ਜਾਣਦਾ ਤੇ ਨਾ ਹੀ ਉਹਦੇ ਘਰਦਿਆਂ ਨੇ ਇਹ ਜਾਣਨ ਦੀ ਵੀ ਕਦੇ ਕੋਸ਼ਿਸ਼ ਕੀਤੀ ਕਿ ਉਹ ਫੋਨ ਤੇ ਕੀ ਦੇਖਦਾ। ਇੱਥੇ ਵੀ ਉਹ ਆਪਣਾ ਫੋਨ ਨਾਲ ਲੈ ਕੇ ਆਇਆ ਸੀ। ਅੱਜ ਫੇਰ ਆਪਣੀ ਇਸ ਹਰਕਤ ਨੂੰ ਇੱਥੇ ਵੀ ਸ਼ੁਰੂ ਕਰ ਲਿਆ। ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਸਾਰੇ ਸੌਂ ਚੁੱਕੇ ਆ ਤਾਂ ਉਹ ਆਪਣਾ ਕੰਮ ਕਰਨ ਲੱਗ ਪਿਆ। ਉਹੀ ਫਿਲਮਾਂ ਦੇਖਣ ਲੱਗ ਪਿਆ ਜਿਹੜੀਆਂ ਉਹ ਆਪਣੇ ਘਰ ਵੀ ਦੇਖਦਾ ਹੁੰਦਾ ਸੀ। ਕਿੰਨਾ ਟਾਈਮ ਉਹ ਵੀਡੀਓਜ਼ ਵੇਖਦਾ ਰਿਹਾ ਤੇ ਫਿਰ ਵੀਡੀਓ ਦੇਖਦੇ ਦੇਖਦੇ ਉਹ ਇੰਨਾ ਜੋਸ਼ ਵਿੱਚ ਆ ਗਿਆ ਕਿ ਉਸ ਨੂੰ ਕੋਈ ਹੋਸ਼ ਹੀ ਨਾ ਰਹੀ। ਉਹ ਆਪਣੇ ਅੰਦਰ ਦੀ ਅੱਗ ਨੂੰ ਸ਼ਾਂਤ ਕਰਨ ਲਈ ਬੀਬੀ ਦੇ ਕਮਰੇ ਵੱਲ ਨੂੰ ਤੁਰ ਪਿਆ। ਉਹਦੇ ਕਦਮ ਅੱਗੇ ਵਧ ਰਹੇ ਸੀ। ਉਹਦੀਆਂ ਅੱਖਾਂ ਵਿੱਚ ਹਵਸ ਤੇ ਸਰੀਰ ਦੀ ਅੱਗ ਬੁਝਾਉਣ ਦਾ ਜਨੂੰਨ ਭਰਿਆ ਪਿਆ ਸੀ।
ਇਸ ਅੱਗ ਦੇ ਜਨੂੰਨ ਵਿੱਚ ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਉਹ ਗਲਤ ਕਰਨ ਜਾ ਰਿਹਾ ਤੇ ਇਹਦਾ ਕੀ ਅੰਜਾਮ ਹੋਵੇਗਾ। ਉਹ ਇਸ ਤੋਂ ਵੀ ਪੂਰੀ ਤਰ੍ਹਾਂ ਅਣਜਾਣ ਸੀ। ਉਹ ਦੱਬੇ ਪੈਰੀਂ ਬੀਬੀ ਦੇ ਕਮਰੇ ਵੱਲ ਨੂੰ ਜਾ ਰਿਹਾ ਸੀ ਤਾਂ ਜੋ ਉਹਦੇ ਪੈਰਾਂ ਦੀ ਆਵਾਜ਼ ਸੁਣ ਕੇ ਕੋਈ ਉਹਦਾ ਪਿੱਛਾ ਨਾ ਕਰ ਸਕੇ। ਜਿਵੇਂ ਹੀ ਉਹ ਬੀਬੀ ਦੇ ਕਮਰੇ 'ਚ ਗਿਆ, ਬੀਬੀ ਆਰਾਮ ਨਾਲ ਸੁੱਤੀ ਪਈ ਸੀ। ਉਹ ਸਭ ਕੁਝ ਹੀ ਭੁੱਲ ਚੁੱਕਿਆ ਸੀ। ਬਸ ਉਸ ਨੂੰ ਇੱਕ ਹੀ ਗੱਲ ਯਾਦ ਸੀ ਕਿ ਮੈਂ ਅੱਜ ਆਪਣੇ ਅੰਦਰ ਦੀ ਅੱਗ ਨੂੰ ਬੁਝਾਉਣਾ। ਉਹਨੇ ਆਪਣੇ ਅੰਦਰ ਦੀ ਅੱਗ ਨੂੰ ਸ਼ਾਂਤ ਕਰਨ ਲਈ ਬੀਬੀ ਦੇ ਬਿਰਧ ਸਰੀਰ ਤੇ ਹਮਲਾ ਕੀਤਾ। ਬੀਬੀ ਇੱਕਦਮ ਹੀ ਉੱਠ ਕੇ ਬੈਠ ਗਈ ਤੇ ਉਸ ਦੀ ਨੀਤ ਤੇ ਇਰਾਦੇ ਸਮਝਣ ਵਿੱਚ ਬੀਬੀ ਨੂੰ ਜ਼ਰਾ ਵੀ ਦੇਰ ਨਾ ਲੱਗੀ। ਬੀਬੀ ਨੇ ਕਿਹਾ ਕਿ ਜਸਕਰਨ, ਤੂੰ ਇਹ ਕੀ ਕਰ ਰਿਹਾ? ਤੂੰ ਪਾਗਲ ਤਾਂ ਨਹੀਂ ਹੋ ਗਿਆ? ਉਹ ਕਹਿਣ ਲੱਗਾ, ਹਾਂ, ਮੈਂ ਪਾਗਲ ਹੋ ਗਿਆ। ਇੰਨਾ ਕਹਿੰਦਿਆਂ ਉਸਨੇ ਬੀਬੀ ਤੇ ਹਾਵੀ ਹੋਣ ਦੀ ਕੋਸ਼ਿਸ਼ ਕੀਤੀ। ਬੀਬੀ ਦੇ ਮਜ਼ਬੂਤ ਪੈਰ, ਜਿਨ੍ਹਾਂ ਨੇ ਕਈ ਸਾਲ ਕਬੱਡੀ ਖੇਡੀ ਸੀ, ਉਸ ਦੀ ਰੱਖਿਆ ਦੇ ਲਈ ਉੱਠ ਖੜ੍ਹੇ ਹੋਏ ਤੇ ਉਸਨੇ ਪੂਰੇ ਜ਼ੋਰ ਨਾਲ ਜਸਕਰਨ ਦੇ ਅਜਿਹੀ ਲੱਤ ਮਾਰੀ ਕਿ ਉਹ ਪਿੱਛੇ ਕੰਧ ਨਾਲ ਜਾ ਵੱਜਿਆ। ਜਸਕਰਨ ਦੇ ਡਿੱਗਣ ਦੀ ਆਵਾਜ਼ ਸੁਣ ਕੇ ਬੀਬੀ ਦੇ ਨੂੰਹ ਪੁੱਤ ਅਵਤਾਰ ਤੇ ਨਵੀਂ ਭੱਜੇ ਹੋਏ ਬੀਬੀ ਦੇ ਕਮਰੇ ਵੱਲ ਨੂੰ ਆਏ। ਉਦੋਂ ਤੱਕ ਜਸਕਰਨ ਸੰਭਲਿਆ, ਉੱਠਿਆ ਤੇ ਫਿਰ ਭੱਜਣ ਲੱਗਾ, ਪਰ ਅਵਤਾਰ ਦੇ ਮਜ਼ਬੂਤ ਹੱਥਾਂ ਵਿੱਚ ਉਸ ਦੀ ਲੱਤ ਆ ਗਈ ਤੇ ਫਿਰ ਉਹ ਉਸ ਦੀ ਪਕੜ ਤੋਂ ਛੁੱਟ ਕੇ ਭੱਜ ਹੀ ਨਹੀਂ ਸਕਿਆ। ਬੈੱਡ ਤੇ ਬੀਬੀ ਔਖੇ-ਔਖੇ ਸਾਹ ਲੈ ਰਹੀ ਸੀ। ਬੀਬੀ ਦੀ ਹਾਲਤ ਇੰਨੀ ਮਾੜੀ ਹੋ ਗਈ ਸੀ ਕਿ ਉਸ ਤੋਂ ਕੁਝ ਬੋਲਿਆ ਵੀ ਨਹੀਂ ਸੀ ਜਾ ਰਿਹਾ। ਬੀਬੀ ਆਪਣੀ ਨੂੰਹ ਦੇ ਨਾਲ ਇਸ ਤਰ੍ਹਾਂ ਚਿੰਬੜ ਗਈ ਸੀ ਜਿਵੇਂ ਕੋਈ ਛੋਟਾ ਬੱਚਾ ਆਪਣੀ ਮਾਂ ਨਾਲ ਚਿੰਬੜਿਆ ਹੋਵੇ ਤੇ ਸਕੂਨ ਮਹਿਸੂਸ ਕਰ ਰਿਹਾ ਹੋਵੇ। ਜਦੋਂ ਬੀਬੀ ਦੀ ਨੂੰਹ ਨਵੀਂ ਨੇ ਪੁੱਛਿਆ ਕਿ ਮੰਮੀ ਕੀ ਹੋਇਆ, ਬੀਬੀ ਨੇ ਕਿਹਾ, ਠਹਿਰ ਜਾ, ਸਾਹ ਤਾਂ ਲੈ ਲੈਣ ਦੇ, ਫਿਰ ਦੱਸਦੀ ਆਂ। ਇੰਨਾ ਕਹਿੰਦੇ ਹੋਏ ਬੀਬੀ ਰੋਣ ਲੱਗੀ। ਉਸਦੇ ਇਸ ਰੋਣ ਵਿੱਚ ਦਰਦ ਦੇ ਨਾਲ-ਨਾਲ ਗੁੱਸਾ ਵੀ ਸੀ। ਉਸਦੀ ਨੂੰਹ ਨੇ ਉਸਦੇ ਵਹਿੰਦੇ ਹੰਝੂਆਂ ਨੂੰ ਸਾਫ਼ ਕੀਤਾ। ਅਸਲ ਵਿੱਚ ਅਵਤਾਰ ਸਮਝ ਚੁੱਕਿਆ ਸੀ ਕਿ ਉਹਦੀ ਮਾਂ ਨਾਲ ਕੁਝ ਗਲਤ ਹੋਇਆ, ਕਿਉਂਕਿ ਗੱਲ ਕਰਨ ਤੇ ਵੀਰਦੀਪ ਨੇ ਉਹਨੂੰ ਇਹੀ ਦੱਸਿਆ ਸੀ ਕਿ ਉਹ ਸਕੂਲ ਦੀਆਂ ਕੁੜੀਆਂ ਨੂੰ ਛੇੜਦਾ ਤੇ ਗਲਤ ਸੰਗਤ ਵਿੱਚ ਪਿਆ ਹੋਇਆ ਹੈ। ਉਸ ਸਮੇਂ ਉਹਦੇ ਮਨ ਵਿੱਚ ਇਹੀ ਗੱਲ ਘੁੰਮ ਰਹੀ ਸੀ ਕਿ ਉਹਨੇ ਉਹਦੀ ਮਾਂ ਨਾਲ ਵੀ ਕੁਝ ਗਲਤ ਕਰਨ ਦੀ ਹੀ ਕੋਸ਼ਿਸ਼ ਕੀਤੀ ਆ। ਇੰਨੇ ਨੂੰ ਅਵਤਾਰ ਨੇ ਜਸਕਰਨ ਨੂੰ ਬੀਬੀ ਦੇ ਪੈਰਾਂ ਵਿੱਚ ਸੁੱਟ ਦਿੱਤਾ ਤੇ ਕਿਹਾ, ਬੀਬੀ ਤੋਂ ਮਾਫ਼ੀ ਮੰਗ, ਤੈਨੂੰ ਸ਼ਰਮ ਨਹੀਂ ਆਈ ਬਜ਼ੁਰਗ ਨਾਲ ਇਹ ਸਭ ਕਰਦੇ ਹੋਏ? ਜੇ ਤੂੰ ਸਾਡਾ ਰਿਸ਼ਤੇਦਾਰ ਨਾ ਹੁੰਦਾ ਤਾਂ ਮੈਂ ਤਾਂ ਤੈਨੂੰ ਜਾਨੋਂ ਮਾਰ ਦੇਣਾ ਸੀ। ਮੈਂ ਸਭ ਕੁਝ ਬਰਦਾਸ਼ਤ ਕਰ ਸਕਦਾ, ਪਰ ਮੇਰੀ ਮਾਂ ਨਾਲ ਕੋਈ ਗਲਤ ਕਰੇ ਇਹ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਇਹ ਕਹਿੰਦੇ ਹੋਏ ਉਹ ਆਪਣੇ ਭਰਾ ਵੀਰਦੀਪ ਨੂੰ ਵੀ ਫੋਨ ਕਰਨ ਲੱਗਾ। ਉਹ ਸੋਚ ਰਿਹਾ ਸੀ ਕਿ ਇਸ ਗੰਦੀ ਹਰਕਤ ਬਾਰੇ ਮੈਂ ਉਹਨੂੰ ਜ਼ਰੂਰ ਦੱਸਾਂ ਤੇ ਇਹ ਵੀ ਦੱਸਾਂ ਕਿ ਇਹ ਕਿੰਨਾ ਘਟੀਆ ਤੇ ਨੀਚ ਮੁੰਡਾ। ਜਸਕਰਨ ਵੀ ਹੁਣ ਹੋਸ਼ ਵਿੱਚ ਆ ਚੁੱਕਿਆ ਸੀ ਤੇ ਉੱਚੀ ਉੱਚੀ ਰੋਣ ਲੱਗਾ। ਅਵਤਾਰ ਦੇ ਪੈਰੀਂ ਡਿੱਗ ਪਿਆ ਤੇ ਉਹਦੇ ਤੋਂ ਮਾਫ਼ੀ ਮੰਗਣ ਲੱਗਾ ਕਿ ਪਲੀਜ਼ ਅੰਕਲ, ਮੈਨੂੰ ਮਾਫ਼ ਕਰ ਦਿਓ।
ਅੰਕਲ, ਇਹ ਗੱਲ ਕਿਸੇ ਨੂੰ ਨਾ ਦੱਸਿਓ। ਪਰ ਅਵਤਾਰ ਨੇ ਉਹਨੂੰ ਇਹੀ ਗੱਲ ਕਹੀ ਕਿ ਤੇਰੀ ਗਲਤੀ ਕੋਈ ਮਾਫੀ ਦੇ ਕਾਬਲ ਨਹੀਂ। ਮੇਰੀ ਮਾਂ ਤਾਂ ਖੇਡਾਂ ਵਿੱਚ ਬਚਪਨ ਤੋਂ ਹੀ ਹਿੱਸਾ ਲੈਂਦੀ ਰਹੀ ਸੀ, ਸ਼ਾਇਦ ਇਸੇ ਲਈ ਉਸਨੇ ਖੁਦ ਨੂੰ ਬਚਾ ਲਿਆ ਤੇ ਅਸੀਂ ਵੀ ਤੁਰੰਤ ਆ ਗਏ, ਨਹੀਂ ਤਾਂ ਤੂੰ ਤਾਂ ਉਹਨਾਂ ਤੇ ਹਮਲਾ ਕਰ ਹੀ ਦਿੱਤਾ ਸੀ, ਸ਼ਾਇਦ ਉਹ ਮਰ ਵੀ ਜਾਂਦੀ। ਹੁਣ ਅਵਤਾਰ ਦੀ ਮਾਂ ਦੀ ਸਿਹਤ ਵਿਗੜਦੀ ਜਾ ਰਹੀ ਸੀ। ਉਸ ਦੇ ਦਿਲ ਦੀ ਧੜਕਣ ਰੁਕ ਰਹੀ ਸੀ। ਉਹ ਡੂੰਘੇ ਸਦਮੇ ਵਿੱਚ ਸੀ। ਉਹ ਸੋਚ ਰਹੀ ਸੀ, ਭਲਾ ਇਸ ਉਮਰ ਵਿੱਚ ਵੀ ਕੋਈ ਅਜਿਹੀ ਹਰਕਤ ਕਰ ਸਕਦਾ ਹੈ? ਉਸ ਦੀ ਪੂਰੀ ਸ਼ਕਤੀ ਸ਼ਾਇਦ ਉਸ ਲੱਤ ਦੇ ਵਾਰ ਦੇ ਨਾਲ ਹੀ ਖਤਮ ਹੋ ਗਈ ਸੀ। ਉਹ ਬਿਲਕੁਲ ਸ਼ਾਂਤ ਲੱਗ ਰਹੀ ਸੀ। ਅਵਤਾਰ ਨੇ ਜਲਦੀ-ਜਲਦੀ ਡਾਕਟਰ ਨੂੰ ਫੋਨ ਕਰਕੇ ਘਰ ਬੁਲਾ ਲਿਆ। ਅਵਤਾਰ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਉਹ ਕਦੀ ਵੀ ਇਹ ਗੱਲ ਬਰਦਾਸ਼ਤ ਨਹੀਂ ਸੀ ਕਰ ਸਕਦਾ ਕਿ ਉਹਦੀ ਮਾਂ ਨਾਲ ਕੋਈ ਗਲਤ ਕਰੇ। ਉਸ ਦਾ ਗੁੱਸਾ ਹੁਣ ਵੱਸੋਂ ਬਾਹਰ ਹੋ ਗਿਆ ਸੀ। ਜਦੋਂ ਅਵਤਾਰ ਨੇ ਵੀਰਦੀਪ ਨੂੰ ਫੋਨ ਕਰਕੇ ਸਭ ਕੁਝ ਦੱਸਿਆ ਤਾਂ ਉਹ ਵੀ ਕਾਫੀ ਜ਼ਿਆਦਾ ਹੈਰਾਨ ਹੋ ਗਿਆ ਸੀ, ਕਿਉਂਕਿ ਉਹਨੂੰ ਵੀ ਯਕੀਨ ਨਹੀਂ ਸੀ ਆ ਰਿਹਾ ਕਿ ਉਹਦਾ ਸਾਲਾ ਇੰਨੀ ਭੈੜੀ ਹਰਕਤ ਕਰੂਗਾ। ਇਹ ਗੱਲ ਸੁਣ ਕੇ ਵੀਰਦੀਪ ਤੁਰੰਤ ਉੱਥੇ ਪਹੁੰਚ ਗਿਆ। ਵੀਰਦੀਪ ਆਪਣੇ ਸਹੁਰੇ ਨੂੰ ਵੀ ਨਾਲ ਹੀ ਲੈ ਕੇ ਆਇਆ ਸੀ। ਉਹ ਆਪਣੇ ਬੱਚੇ ਦੀ ਇਸ ਘਟੀਆ ਹਰਕਤ ਤੇ ਕਾਫੀ ਸ਼ਰਮਿੰਦਾ ਸੀ। ਉਹ ਇਸ ਤਰ੍ਹਾਂ ਮਹਿਸੂਸ ਕਰ ਰਹੇ ਸੀ ਜਿਵੇਂ ਕਿਸੇ ਨੇ ਭਰੀ ਪੰਚਾਇਤ ਵਿੱਚ ਉਹਨਾਂ ਦੀ ਇੱਜ਼ਤ ਨੂੰ ਖੜ੍ਹੇ-ਖੜ੍ਹੇ ਮਿੰਟਾਂ ਵਿੱਚ ਹੀ ਮਿੱਟੀ ਵਿੱਚ ਰੋਲ ਦਿੱਤਾ ਹੋਵੇ। ਉਸ ਨੂੰ ਜਸਕਰਨ ਤੇ ਬਹੁਤ ਗੁੱਸਾ ਆ ਰਿਹਾ ਸੀ। ਉਹ ਆਪਣੇ ਆਪ ਨੂੰ ਰੋਕ ਨਾ ਸਕਿਆ ਤੇ ਜਸਕਰਨ ਤੇ ਹੱਥ ਚੁੱਕਣ ਲੱਗਾ, ਪਰ ਉਸੇ ਵੇਲੇ ਅਵਤਾਰ ਨੇ ਉਸ ਦਾ ਹੱਥ ਫੜ ਲਿਆ ਤੇ ਕਿਹਾ, ਕੁੱਟਣ ਨਾਲ ਮਸਲਾ ਹੱਲ ਨਹੀਂ ਹੋਣਾ। ਇੰਨੇ ਨੂੰ ਡਾਕਟਰ ਵੀ ਉੱਥੇ ਆ ਗਿਆ ਤੇ ਨਵੀਂ ਡਾਕਟਰ ਨੂੰ ਬੀਬੀ ਦੇ ਕਮਰੇ ਵਿੱਚ ਲੈ ਗਈ ਤੇ ਬੀਬੀ ਦਾ ਇਲਾਜ ਸ਼ੁਰੂ ਹੋ ਗਿਆ। ਬੀਬੀ ਇਸ ਸਮੇਂ ਸਦਮੇ ਵਿੱਚ ਸੀ। ਬੀਬੀ ਨੂੰ ਕੋਈ ਹੋਸ਼ ਨਹੀਂ ਸੀ ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਲਗਾਤਾਰ ਵਹਿ ਰਹੇ ਸੀ, ਜੋ ਉਸ ਦੀ ਅੰਦਰਲੀ ਤਕਲੀਫ ਦੇ ਗਵਾਹ ਸੀ। ਬੀਬੀ ਬਚ ਤਾਂ ਗਈ ਸੀ, ਪਰ ਇਸ ਘਟਨਾ ਨੇ ਬੀਬੀ ਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ। ਹੁਣ ਸਵਾਲ ਇਹ ਸੀ ਕਿ ਉਹ ਬਚੇਗੀ ਜਾਂ ਨਹੀਂ। ਫਿਰ ਅਵਤਾਰ ਨੇ ਵੀਰਦੀਪ ਨੂੰ ਇਹ ਸਲਾਹ ਦਿੱਤੀ ਕਿ ਤੁਸੀਂ ਜਸਕਰਨ ਨੂੰ ਬਾਲ ਸੁਧਾਰ ਕੇਂਦਰ 'ਚ ਭੇਜ ਦਿਓ। ਜਸਕਰਨ ਦੇ ਪਾਪਾ ਉਹਨੂੰ ਬਹੁਤ ਜ਼ਿਆਦਾ ਝਿੜਕ ਰਹੇ ਸੀ ਕਿ ਤੂੰ ਸਾਡਾ ਨੱਕ ਵਢਾ ਦਿੱਤਾ, ਇਸ ਲਈ ਹੀ ਤੇਰਾ ਪੜ੍ਹਾਈ ਵਿੱਚ ਮਨ ਨਹੀਂ ਸੀ ਲੱਗਦਾ। ਪਰ ਇਸ ਗੱਲ ਤੇ ਅਵਤਾਰ ਨੇ ਵੀਰਦੀਪ ਨੂੰ ਇਹੀ ਗੱਲ ਕਹੀ ਕਿ ਇਹਦੇ ਵਿੱਚ ਤੁਹਾਡੀ ਹੀ ਗਲਤੀ ਆ, ਕਿਉਂਕਿ ਤੁਸੀਂ ਛੋਟੀ ਜਿਹੀ ਉਮਰ ਵਿੱਚ ਉਹਨੂੰ ਫੋਨ ਫੜਾ ਦਿੱਤਾ ਤੇ ਬਾਅਦ ਵਿੱਚ ਕਦੇ ਇਹ ਚੀਜ਼ ਨੋਟ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਕਿ ਉਹ ਫੋਨ ਤੇ ਕੀ ਕਰਦਾ ਹੈ ਕੀ ਨਹੀਂ। ਅੱਜ ਉਹਨੂੰ ਫੜਨ ਤੋਂ ਬਾਅਦ ਮੈਨੂੰ ਉਹਦਾ ਫੋਨ ਫਰਸ਼ ਤੇ ਡਿੱਗਿਆ ਹੋਇਆ ਮਿਲਿਆ। ਜਿਵੇਂ ਹੀ ਮੈਂ ਫੋਨ ਦੇਖਿਆ, ਫੋਨ 'ਚ ਚੱਲ ਰਹੀ ਵੀਡੀਓ ਨੂੰ ਦੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ। ਗਲਤੀ ਤਾਂ ਤੁਹਾਡੇ ਵਰਗੇ ਮਾਂ-ਪਿਓ ਦੀ ਵੀ ਹੁੰਦੀ ਹੈ, ਕਿਉਂਕਿ ਉਹ ਇਹ ਨਹੀਂ ਸੋਚਦੇ ਕਿ ਇਸ ਉਮਰ ਵਿੱਚ ਬੱਚਾ ਕੀ ਗਲਤ ਕਰਦਾ ਹੈ ਜਾਂ ਇੰਨੀ ਛੋਟੀ ਉਮਰ ਵਿੱਚ ਉਹ ਇਸ ਤਰ੍ਹਾਂ ਦਾ ਕਿਉਂ ਹੋ ਗਿਆ। ਗਲਤੀ ਤਾਂ ਮਾਂ-ਬਾਪ ਦੀ ਵੀ ਹੁੰਦੀ ਹੈ, ਜੋ ਸੁੱਖ ਸੁਵਿਧਾਵਾਂ ਦੇ ਨਾਮ ਤੇ ਬਿਨਾਂ ਸੋਚੇ ਬੱਚਿਆਂ ਨੂੰ ਉਹ ਖਿਡੌਣਾ ਲੈ ਦਿੰਦੇ ਹਨ ਜਿਨ੍ਹਾਂ ਨਾਲ ਖੇਡਣ ਦੀ ਉਹਨਾਂ ਦੀ ਉਮਰ ਹੀ ਨਹੀਂ ਹੁੰਦੀ।
ਇਹ ਵੀ ਗੱਲ ਸੱਚ ਆ ਕਿ ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ, ਪਰ ਸੌ ਚੋਂ ਜੇ ਇੱਕ ਵੀ ਇਸ ਤਰ੍ਹਾਂ ਦਾ ਨਿਕਲ ਜਾਵੇ ਤਾਂ ਉਹ ਸਹੀ ਬੱਚਿਆਂ ਨੂੰ ਵੀ ਗਲਤ ਬਣਾ ਦਿੰਦਾ। ਉਹ ਇੱਕ ਗਲਤ ਬੱਚਾ ਵੀ ਤਾਂ ਕਿਸੇ ਮਾਂ-ਬਾਪ ਦੀਆਂ ਅੱਖਾਂ ਦਾ ਤਾਰਾ ਹੋ ਸਕਦਾ ਨਾ, ਜੋ ਬਰਬਾਦੀ ਦੇ ਰਸਤੇ ਵਿੱਚ ਗਵਾਚ ਜਾਂਦਾ। ਮੈਂ ਪੁਲਿਸ ਨੂੰ ਫੋਨ ਕਰਨ ਲੱਗਾ ਹੀ ਸੀ, ਪਰ ਮੇਰੀ ਮਾਂ ਬਚ ਗਈ ਤਾਂ ਤੁਸੀਂ ਆਪਣੇ ਬੇਟੇ ਨੂੰ ਲਿਜਾ ਸਕਦੇ ਹੋ। ਜੋ ਸਜ਼ਾ ਦੇਣਾ ਚਾਹੋ ਤੁਸੀਂ ਖੁਦ ਹੀ ਦੇ ਦਿਓ। ਜਿਸ ਦਿਨ ਉਹਨੇ ਸਾਡੇ ਘਰ ਆ ਕੇ ਮੇਰੀ ਮਾਂ ਦੇ ਪੈਰੀਂ ਹੱਥ ਲਾਏ ਸੀ, ਮੈਂ ਇਹੀ ਸੋਚ ਰਿਹਾ ਸੀ ਕਿ ਉਹ ਕਿੰਨਾ ਸੰਸਕਾਰੀ ਮੁੰਡਾ, ਪਰ ਅਚਾਨਕ ਹੀ ਸਭ ਕੁਝ ਬਦਲ ਗਿਆ। ਉਸ ਦੇ ਅੰਦਰ ਇੱਕ ਜਾਨਵਰ ਪਲ ਰਿਹਾ ਸੀ, ਜਿਸ ਦੇ ਕਸੂਰਵਾਰ ਤਾਂ ਤੁਸੀਂ ਵੀ ਹੋ, ਕਿਉਂਕਿ ਤੁਸੀਂ ਉਸ ਤੇ ਗੌਰ ਹੀ ਨਹੀਂ ਕੀਤੀ। ਹੁਣ ਤੁਸੀਂ ਉਸ ਨੂੰ ਮੇਰੀਆਂ ਨਜ਼ਰਾਂ ਤੋਂ ਦੂਰ ਲੈ ਜਾਓ, ਪਲੀਜ਼। ਫਿਰ ਵੀਰਦੀਪ ਤੇ ਉਹਦਾ ਸਹੁਰਾ ਜਸਕਰਨ ਉਸ ਨੂੰ ਲੈ ਗਏ। ਬੀਬੀ ਦੇ ਡ੍ਰਿਪ ਲੱਗ ਰਹੀ ਸੀ। ਅਵਤਾਰ ਦੀ ਘਰਵਾਲੀ ਨਵੀਂ ਸਾਰੀ ਰਾਤ ਮਾਂ ਦੀ ਦੇਖਭਾਲ ਵਿੱਚ ਲੱਗੀ ਰਹੀ। ਉਹਨਾਂ ਨੇ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਉਸਨੇ ਬੀਬੀ ਨੂੰ ਬਚਾ ਲਿਆ ਸੀ। ਹੌਲੀ-ਹੌਲੀ ਰਾਤ ਦਾ ਸਮਾਂ ਅੱਗੇ ਵਧਦਾ ਗਿਆ ਤੇ ਅਗਲੀ ਸਵੇਰ ਨੇ ਦਸਤਕ ਦਿੱਤੀ। ਸਵੇਰ ਹੋਣ ਸਾਰ ਦੋਨੋਂ ਬੱਚੇ ਵੀ ਘਰ ਵਾਪਸ ਆ ਰਹੇ ਸੀ, ਬਹੁਤ ਖੁਸ਼ ਸੀ। ਉਹਨਾਂ ਨੇ ਬੱਸ ਵਿੱਚੋਂ ਆਪਣਾ ਸਮਾਨ ਉਤਾਰਿਆ, ਹੇਠਾਂ ਆ ਕੇ ਇੱਧਰ-ਉੱਧਰ ਦੇਖਿਆ, ਪਰ ਅੱਜ ਉਹਨਾਂ ਨੂੰ ਪਾਪਾ ਦੀ ਕਾਰ ਦਿਖਾਈ ਨਹੀਂ ਦਿੱਤੀ ਤੇ ਉਸ ਵਿੱਚ ਬੈਠੇ ਦਾਦੀ ਤੇ ਮੰਮੀ ਵੀ ਦਿਖਾਈ ਨਹੀਂ ਦਿੱਤੇ। ਬੇਟੀ ਨੇ ਕਿਹਾ ਕਿ ਅੱਜ ਕੀ ਹੋਇਆ, ਅੱਜ ਪਾਪਾ, ਮੰਮੀ ਤੇ ਦਾਦੀ ਸਾਨੂੰ ਲੈਣ ਕਿਉਂ ਨਹੀਂ ਆਏ? ਨਾ ਹੀ ਉਹਨਾਂ ਦਾ ਕੋਈ ਫੋਨ ਆਇਆ। ਹਾਂ, ਆਪਾਂ ਚੱਲ ਕੇ ਫੋਨ ਕਰਦੇ ਹਾਂ। ਨਹੀਂ, ਟਾਈਮ ਵੇਸਟ ਨਾ ਕਰੀਏ, ਇੱਥੋਂ ਆਟੋ ਲਈਏ ਤੇ ਘਰ ਚੱਲੀਏ। ਕੁਝ ਤਾਂ ਗੜਬੜ ਲੱਗ ਰਹੀ ਆ, ਮੈਨੂੰ ਬਹੁਤ ਡਰ ਲੱਗ ਰਿਹਾ। ਦਾਦੀ ਤਾਂ ਠੀਕ ਹੋਣਗੇ ਨਾ? ਪਤਾ ਨਹੀਂ, ਤੂੰ ਤਾਂ ਮੈਨੂੰ ਵੀ ਡਰਾ ਦਿੱਤਾ। ਦੋਨੋਂ ਭੈਣ ਭਰਾ ਆਟੋ ਵਿੱਚ ਬੈਠ ਕੇ ਘਰ ਵੱਲ ਜਾਣ ਲੱਗੇ। ਦੂਜੇ ਪਾਸੇ ਬੀਬੀ ਦੇ ਟੁੱਟਦੇ ਹੋਏ ਸਾਹ ਉਸ ਦਾ ਸਾਥ ਨਹੀਂ ਸੀ ਦੇ ਰਹੇ। ਇਹ ਧੱਕਾ ਕੇਵਲ ਤਨ ਤੇ ਨਹੀਂ, ਉਸ ਦੇ ਮਨ ਨੂੰ ਵੀ ਚਕਨਾਚੂਰ ਕਰ ਗਿਆ ਸੀ। ਇਹ ਉਸ ਦੀ ਜ਼ਿੰਦਗੀ ਦੇ ਉਹ ਆਖਰੀ ਪਲ ਸੀ ਜਿਨ੍ਹਾਂ ਨੂੰ ਉਹ ਸਕੂਨ ਨਾਲ ਜਿਉਣਾ ਚਾਹੁੰਦੀ ਸੀ, ਪਰ ਉਹੀ ਆਖਰੀ ਪਲ ਇਸ ਤਰ੍ਹਾਂ ਬੀਤਣਗੇ ਇਹ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਵੀ ਅੰਦਾਜ਼ਾ ਨਹੀਂ ਸੀ। ਰੱਬ ਅਜਿਹੇ ਆਖਰੀ ਪਲ ਜਿਨ੍ਹਾਂ ਵਿੱਚ ਇਹੋ ਜਿਹਾ ਦਰਦ ਭਰਿਆ ਹੋਵੇ ਕਿਸੇ ਨੂੰ ਨਾ ਦੇਵੇ। ਦਾਦੀ ਦੇ ਲਈ ਚਿੰਤਿਤ ਬੱਚੇ ਜਿਵੇਂ ਹੀ ਘਰ ਪਹੁੰਚੇ ਤੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਨਵੀਂ ਨੇ ਦਰਵਾਜ਼ਾ ਖੋਲ੍ਹਿਆ। ਆਪਣੀ ਮਾਂ ਦਾ ਚਿਹਰਾ ਦੇਖਦੇ ਹੀ ਉਹ ਸਮਝ ਗਏ ਕਿ ਘਰ ਵਿੱਚ ਕੁਝ ਤਾਂ ਹੋਇਆ। ਨਵੀਂ ਵੀ ਬੱਚਿਆਂ ਦੇ ਸਾਹਮਣੇ ਕੁਝ ਬੋਲ ਹੀ ਨਾ ਸਕੀ। ਬੱਚਿਆਂ ਨੂੰ ਦੇਖ ਕੇ ਉਸ ਦਾ ਦਰਦ ਵੀ ਸਿਸਕੀਆਂ ਵਿੱਚ ਬਦਲ ਗਿਆ। ਬੇਟੇ ਨੇ ਪੁੱਛਿਆ, ਮੰਮੀ ਕੀ ਹੋਇਆ? ਬੇਟੀ ਨੇ ਵੀ ਪੁੱਛਿਆ, ਦਾਦੀ ਤਾਂ ਠੀਕ ਹੈ ਨਾ? ਘਬਰਾਏ ਹੋਏ ਚਿਹਰਿਆਂ ਦੇ ਨਾਲ ਉਹ ਦੋਨੋਂ ਅੰਦਰ ਆਏ। ਉਹਨਾਂ ਨੇ ਦੇਖਿਆ ਕਿ ਗਲੂਕੋਜ਼ ਦੀ ਬੋਤਲ ਲੱਗੀ ਹੋਈ ਸੀ, ਪਰ ਗਲੂਕੋਜ਼ ਜੋ ਸਰੀਰ ਵਿੱਚ ਜਾ ਰਿਹਾ ਸੀ ਉਹ ਹੁਣ ਦਰਦ ਬਣ ਕੇ ਹੰਝੂਆਂ ਦੇ ਰੂਪ ਵਿੱਚ ਅੱਖਾਂ 'ਚੋਂ ਬਾਹਰ ਟਪਕ ਰਿਹਾ ਸੀ।
ਪੂਰੇ ਘਰ ਵਿੱਚ ਸੰਨਾਟਾ ਸੀ, ਇੱਕ ਅਜਿਹਾ ਅਜੀਬ ਸੰਨਾਟਾ ਜੋ ਉਸ ਤੋਂ ਪਹਿਲਾਂ ਉਹਨਾਂ ਨੇ ਕਦੇ ਨਹੀਂ ਦੇਖਿਆ। ਉਹਨਾਂ ਦੀਆਂ ਧੜਕਣਾਂ ਵੀ ਤੇਜ਼ ਹੋ ਗਈਆਂ ਸੀ, ਦਿਲ ਘਬਰਾ ਰਿਹਾ ਸੀ। ਬੀਬੀ ਦੇ ਕੋਲ ਪਹੁੰਚ ਕੇ ਬੱਚਿਆਂ ਨੇ ਇਕੱਠਿਆਂ ਹੀ ਆਵਾਜ਼ ਦਿੱਤੀ, ਦਾਦੀ, ਦਾਦੀ ਦੇਖੋ ਅਸੀਂ ਆ ਗਏ। ਆਪਣੀ ਜਾਨ ਤੋਂ ਜ਼ਿਆਦਾ ਪਿਆਰੇ ਬੱਚਿਆਂ ਦੀ ਆਵਾਜ਼ ਸੁਣ ਕੇ ਉਹਨਾਂ ਦੀ ਦਾਦੀ ਨੇ ਅੱਖਾਂ ਖੋਲ੍ਹੀਆਂ। ਪੋਤਾ ਪੋਤੀ ਉਸ ਦੇ ਕੋਲ ਬੈਠ ਗਏ। ਪੋਤੀ ਨੇ ਪੁੱਛਿਆ, ਦਾਦੀ ਕੀ ਹੋ ਗਿਆ? ਇਸ ਤਰ੍ਹਾਂ ਸਿਹਤ ਕਿਵੇਂ ਖਰਾਬ ਹੋ ਗਈ? ਕੁਝ ਦੁਖ ਰਿਹਾ? ਪੋਤੇ ਨੇ ਵੀ ਕਿਹਾ, ਮੇਰੀ ਹਿੰਮਤ ਵਾਲੀ ਦਾਦੀ ਛੇਤੀ ਠੀਕ ਹੋ ਜਾਵੇਗੀ। ਫਿਰ ਪੋਤੀ ਨੇ ਕਿਹਾ, ਦਾਦੀ ਕਬੱਡੀ ਕਬੱਡੀ ਕਹਿ ਕੇ ਇਸ ਬਿਮਾਰੀ ਨੂੰ ਲੱਤ ਮਾਰ ਕੇ ਭਜਾ ਦਿਓ। ਇੰਨਾ ਸੁਣਦਿਆਂ ਹੀ ਅਵਤਾਰ ਤੇ ਨਵੀ ਕੋਲ ਖੜੇ ਰੋਣ ਲੱਗੇ। ਅਵਤਾਰ ਨੇ ਕਿਹਾ, ਕਬੱਡੀ ਕਬੱਡੀ ਦੇ ਦਮ ਤੇ ਹੀ ਤਾਂ ਅੱਜ ਤੁਹਾਡੀ ਦਾਦੀ ਨੇ ਖੁਦ ਨੂੰ ਬਚਾ ਲਿਆ। ਪੋਤਾ ਪੋਤੀ ਬਾਲਗ ਸੀ, ਉਹ ਹੈਰਾਨੀ ਭਰੀਆਂ ਨਜ਼ਰਾਂ ਨਾਲ ਪਾਪਾ ਵੱਲ ਦੇਖਣ ਲੱਗੇ। ਫਿਰ ਬੇਟੇ ਨੇ ਪੁੱਛਿਆ, ਕੀ ਮਤਲਬ ਪਾਪਾ ਤੁਹਾਡਾ? ਅਵਤਾਰ ਕੁਝ ਕਹਿੰਦਾ ਇਸ ਤੋਂ ਪਹਿਲਾਂ ਹੀ ਬੀਬੀ ਨੇ ਪੋਤੇ ਪੋਤੀ ਦਾ ਹੱਥ ਫੜਦਿਆਂ ਕਿਹਾ, ਇੱਕ ਰਾਵਣ ਆਇਆ ਸੀ ਪਰ ਮੇਰਾ ਕੁਝ ਵਿਗਾੜ ਨਹੀਂ ਸਕਿਆ, ਪਰ ਇਹ ਦੱਸ ਗਿਆ ਕਿ ਧਰਤੀ ਤੇ ਪਾਪ ਕਿੰਨਾ ਵੱਧ ਗਿਆ। ਮੇਰੇ ਇਸ ਪਿਆਰੇ ਜਿਹੇ ਪਰਿਵਾਰ ਦੇ ਨਾਲ ਮੈਂ ਕੁਝ ਦਿਨ ਹੋਰ ਜਿਉਂ ਸਕਦੀ ਸੀ, ਪਰ ਉਸ ਪਾਪੀ ਨੇ ਉਹ ਪਲ ਮੇਰੇ ਤੋਂ ਖੋਹ ਲਏ। ਉਹ ਮੇਰੀ ਜ਼ਿੰਦਗੀ ਦੇ ਆਖਰੀ ਪਲਾਂ ਨੂੰ ਜ਼ਹਿਰੀਲਾ ਬਣਾ ਕੇ ਚਲਾ ਗਿਆ। ਕਹਿੰਦੇ ਹੋਏ ਬੀਬੀ ਨੇ ਆਖਰੀ ਸਾਹ ਲਿਆ। ਪੋਤਾ ਪੋਤੀ ਬੀਬੀ ਦੀਆਂ ਗੱਲ੍ਹਾਂ ਨੂੰ ਚੁੰਮਣ ਲੱਗੇ। ਉਹਨਾਂ ਦੀ ਦਾਦੀ ਦੀਆਂ ਅੱਖਾਂ ਦੇ ਹੰਝੂ ਬੱਚਿਆਂ ਦੇ ਬੁੱਲ੍ਹਾਂ ਨਾਲ ਟਕਰਾ ਗਏ। ਉਹ ਦਰਦ ਉਹਨਾਂ ਹੰਝੂਆਂ ਦੇ ਨਾਲ ਬੱਚਿਆਂ ਨੂੰ ਅੰਦਰ ਤੱਕ ਝੰਜੋੜ ਗਿਆ। ਇੱਕ ਹੱਸਦਾ ਖੇਡਦਾ ਪਰਿਵਾਰ ਅਜਿਹੇ ਦਰਦ ਦੀ ਚਪੇਟ ਵਿੱਚ ਆ ਗਿਆ ਜਿਸ ਦਾ ਇਲਾਜ ਕਿਸੇ ਦੇ ਕੋਲ ਨਹੀਂ ਸੀ। ਅਵਤਾਰ ਨੇ ਤਾਂ ਛੱਡ ਦਿੱਤਾ ਸੀ, ਪਰ ਉਸ ਦਾ ਬੇਟਾ ਜਸਕਰਨ ਨੂੰ ਮਾਫ਼ ਨਾ ਕਰ ਸਕਿਆ ਤੇ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾ ਹੀ ਦਿੱਤੀ। ਜਸਕਰਨ ਬਾਲ ਸੁਧਾਰ ਕੇਂਦਰ ਵਿੱਚ ਹੁਣ ਸੁਧਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਉਸਨੇ ਬੀਬੀ ਨਾਲ ਜੋ ਕੀਤਾ ਸੀ ਉਸ ਦੇ ਲਈ ਕੀ ਉਹ ਖੁਦ ਨੂੰ ਕਦੇ ਮਾਫ਼ ਵੀ ਕਰ ਸਕੇਗਾ? ਕਬੱਡੀ ਦੀ ਖਿਡਾਰਨ ਬਜ਼ੁਰਗ ਬੀਬੀ ਕਦੇ ਕਿਸੇ ਤਕਲੀਫ ਤੋਂ ਹਾਰੀ ਨਹੀਂ ਸੀ, ਪਰ ਇਸ ਨਵੇਂ ਜਿਹੇ ਉੱਠੇ ਛਲਾੜੂ ਦੀ ਇਸ ਘਟੀਆ ਹਰਕਤ ਨੇ ਉਸ ਨੂੰ ਬੁਰੀ ਤਰ੍ਹਾਂ ਮਾਨਸਿਕ ਤੌਰ ਤੇ ਤੋੜ ਦਿੱਤਾ ਸੀ। ਇਹ ਸਦਮਾ ਉਸ ਦੇ ਲਈ ਬਰਦਾਸ਼ਤ ਤੋਂ ਸ਼ਾਇਦ ਬਾਹਰ ਹੋ ਗਿਆ ਸੀ। ਉਹ ਇਹ ਸੋਚ ਕੇ ਅੰਦਰ ਹੀ ਅੰਦਰ ਦੁਖੀ ਸੀ ਕਿ ਨੌਜਵਾਨ ਪੀੜ੍ਹੀ ਜਾ ਕਿੱਧਰ ਨੂੰ ਰਹੀ ਹੈ। ਉਸ ਦਾ ਲੋਹੇ ਵਰਗਾ ਮਜ਼ਬੂਤ ਸਰੀਰ ਉਸ ਨੌਜਵਾਨ ਦਾ ਮੁਕਾਬਲਾ ਤਾਂ ਕਰ ਗਿਆ ਸੀ, ਪਰ ਉਸ ਦੀ ਦਿੱਤੀ ਮਾਨਸਿਕ ਪੀੜ ਸ਼ਾਇਦ ਉਸ ਦੇ ਅੰਦਰੋਂ ਨਿਕਲ ਹੀ ਨਹੀਂ ਸੀ ਸਕੀ, ਜਿਸ ਨੇ ਉਸ ਨੂੰ ਦਿਨ ਬ ਦਿਨ ਹੋਰ ਕਮਜ਼ੋਰ ਕਰ ਦਿੱਤਾ ਤੇ ਉਹ ਜ਼ਿੰਦਗੀ ਤੇ ਮੌਤ ਦੀ ਇਸ ਲੜਾਈ ਦੇ ਅੱਗੇ ਦਮ ਤੋੜ ਗਈ। ਉਸਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਆਪਣੇ ਉੱਚੇ ਮਨੋਬਲ ਤੇ ਆਪਣੇ ਦਮ ਤੇ ਜ਼ਿੰਦਗੀ ਜਿਉਣ ਵਾਲੀ ਬੀਬੀ ਇਸ ਤਰ੍ਹਾਂ ਇੱਕ ਅੱਲ੍ਹੜ ਉਮਰ ਦੇ ਨੌਜਵਾਨ ਦੀ ਦਿੱਤੀ ਮਾਨਸਿਕ ਪੀੜ ਨਾਲ ਜ਼ਿੰਦਗੀ ਦੀ ਜੰਗ ਹਾਰ ਜਾਵੇਗੀ। ਜਸਕਰਨ ਨੇ ਜੋ ਕੀਤਾ ਉਹ ਬਹੁਤ ਗਲਤ ਸੀ। ਲੋਕੀ ਤਾਂ ਵੱਡੇ ਬਜ਼ੁਰਗਾਂ ਦਾ ਆਦਰ ਸਨਮਾਨ ਕਰਦੇ ਆ, ਪਰ ਉਸਨੇ ਘਰ ਦੇ ਬਜ਼ੁਰਗ ਨਾਲ ਨੀਚ ਹਰਕਤ ਕਰਨ ਦੀ ਕੋਸ਼ਿਸ਼ ਕੀਤੀ।
ਜਦ ਦਿਮਾਗ ਵਿੱਚ ਗੰਦਗੀ ਭਰ ਜਾਵੇ ਤਾਂ ਇਨਸਾਨ ਉਮਰਾਂ ਦਾ ਲਿਹਾਜ਼ ਵੀ ਨਹੀਂ ਕਰਦਾ। ਸੋ ਆਪਣੇ ਬੱਚਿਆਂ ਤੇ ਪੂਰੀ ਨਿਗਰਾਨੀ ਰੱਖੀ ਜਾਵੇ। ਜੇ ਤੁਸੀਂ ਆਪਣੇ ਬੱਚਿਆਂ ਨੂੰ ਫੋਨ ਲੈ ਕੇ ਦਿੱਤਾ ਤਾਂ ਉਹਨਾਂ ਨੂੰ ਉਸ ਦਾ ਸਦ ਉਪਯੋਗ ਕਰਨਾ ਵੀ ਸਿਖਾਉਣਾ ਚਾਹੀਦਾ। ਉਹਨਾਂ ਨੂੰ ਸਮਝਾਇਆ ਜਾਵੇ ਕਿ ਕਿਹੜੀ ਚੀਜ਼ ਗਲਤ ਹੈ ਤੇ ਕਿਹੜੀ ਸਹੀ। ਫੋਨ ਜ਼ਰੂਰ ਚੈੱਕ ਕਰੋ ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਤੁਹਾਡੇ ਬੱਚੇ ਫੋਨ ਦੀ ਸਹੀ ਵਰਤੋਂ ਕਰ ਰਹੇ ਆ ਜਾਂ ਗਲਤ। ਦੁਰਵਰਤੋਂ ਕਰਨ ਕਰਕੇ ਸਾਡੇ ਬੱਚੇ ਗਲਤ ਸੰਗਤ ਵਿੱਚ ਪੈ ਜਾਂਦੇ ਆ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ, ਤੇ ਫਿਰ ਇਸ ਤਰ੍ਹਾਂ ਦੀਆਂ ਸ਼ਰਮਨਾਕ ਹਰਕਤਾਂ ਕਰਕੇ ਸਮਾਜ ਵਿੱਚ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਆਪਣੇ ਬੱਚਿਆਂ ਤੇ ਗੌਰ ਜ਼ਰੂਰ ਕਰਿਓ। ਇਹੀ ਸਮਾਂ ਹੁੰਦਾ ਉਹਨਾਂ ਦੇ ਭਵਿੱਖ ਦੀ ਨੀਂਹ ਰੱਖਣ ਦਾ, ਤੇ ਜੇਕਰ ਉਹ ਗਲਤ ਰਸਤੇ ਤੇ ਚੱਲ ਪਏ ਤਾਂ ਵਾਪਸੀ ਫਿਰ ਕਿਸੇ ਕਿਸਮਤ ਵਾਲੇ ਦੀ ਹੁੰਦੀ ਹੈ। ਚੰਗੀ ਲੱਗੀ ਕਹਾਣੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਵੀ ਕਰ ਲਵੋ, ਹਰ ਰੋਜ਼ ਨਵੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਤੇ ਸਿੱਖਿਆਦਾਇਕ ਕਹਾਣੀਆਂ ਸੁਣਨ ਦੇ ਲਈ। ਕਿਸ ਤਰ੍ਹਾਂ ਦੀ ਲੱਗੀ ਕਹਾਣੀ, ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ, ਉਡੀਕ ਰਹੇਗੀ। ਤੇ ਇਹ ਵੀ ਦੱਸਿਓ ਕਿ ਇਸ ਉਮਰ ਵਿੱਚ ਬੱਚਿਆਂ ਨੂੰ ਕੀ ਫੋਨ ਦੇਣੇ ਜਾਇਜ਼ ਆ?